ਸਾਰਿਆਂ ਨੂੰ ਕੀ ਹਾਲ ਚਾਲ ਜੀ? ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel 'ਚ। ਤੋਂ ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ, ਬਹੁਤ ਹੀ ਜ਼ਬਰਦਸਤ ਤੇ ਵਧੀਆ ਹੋਣ ਵਾਲੀ ਹੈ ਜੀ, ਕਿਉਂਕਿ ਅੱਜ ਦਾ ਵਲੋਗ ਹੈ ਜੀ ਅੰਮ੍ਰਿਤਸਰ ਤੋਂ ਬਾਹਰ ਦਾ, ਕਿਉਂਕਿ ਮੈਂ ਬਾਹਰ ਆਇਆ ਜੀ ਘੁੰਮਣ। ਮੈਂ ਆਇਆ ਜੀ ਅੱਜ ਬਹੁਤ ਹੀ ਵਧੀਆ ਜਗ੍ਹਾ ਤੇ, ਹਿਮਾਚਲ ਦੇ ਇੱਕ ਪਿੰਡ ਵਿੱਚ ਆਇਆ ਹੋਇਆ ਜੀ, ਜਿਹੜਾ ਬਹੁਤ ਹੀ ਸੋਹਣਾ ਵੇਖਣ 'ਚ ਲੱਗਦਾ ਹੈ। ਉੱਥੋਂ ਦਾ ਕਲਚਰ ਦੇਖਿਆ ਮੈਂ, ਉੱਥੇ ਲੋਕਾਂ ਦਾ ਰਹਿਣ ਸਹਿਣ, ਸਿੰਪਲ ਰਹਿਣ ਸਹਿਣ ਆ, ਉੱਥੋਂ ਦਾ ਖਾਣ ਪੀਣ, ਰਹਿਣ ਸਹਿਣ, ਜੋ ਵੀ ਉੱਥੋਂ ਦਾ ਕਲਚਰ ਆ, ਜੋ ਵੀ ਉੱਥੋਂ ਦਾ ਪਹਿਰਾਵਾ ਵਾ, ਬਹੁਤ ਹੀ ਸੋਹਣਾ ਹੈ ਜੀ। ਹਿਮਾਚਲ ਦੇ ਲੋਕ ਤੁਹਾਨੂੰ ਪਤਾ ਵੈਸੇ ਹੀ ਬੜੇ ਸਵੀਟ ਹੁੰਦੇ ਨੇ, ਬਹੁਤ ਵਧੀਆ ਹੁੰਦੇ ਨੇ। ਪੰਜਾਬੀ ਲੋਕਾਂ ਦੀ ਵੈਸੇ ਉਹ ਬੜੀ ਆਓ ਭਗਤ ਕਰਦੇ ਨੇ। ਪੰਜਾਬੀ ਖੈਰ ਕੋਈ ਵੀ ਆ ਜਾਏ, ਸਾਰਿਆਂ ਵਾਸਤੇ ਉਹ ਬਹੁਤ ਵਧੀਆ ਆਓ ਭਗਤ ਕਰਦੇ ਨੇ, ਸਵਾਗਤ ਕਰਦੇ ਨੇ। ਸੋ ਮੈਂ ਦੋ ਤਿੰਨ ਦਿਨ ਦੀ ਫ੍ਰੀ ਸਾਂ ਅਤੇ ਕੋਈ ਕੰਮ ਕਾਰ ਨਹੀਂ ਸੀ ਹੈਗਾ, ਅਤੇ ਮੈਂ ਚਲੋ ਘਰੇ ਕੀ ਕਰਨਾ ਵਾ। ਮੇਰੀ ਵਾਈਫ ਵੀ ਪੇਕੇ ਗਈ ਸੀ ਅਤੇ ਉਹਨੂੰ ਵੀ ਛੁੱਟੀਆਂ ਸੀ ਪਿਨਾਜ਼ ਨੂੰ, ਅਤੇ ਉਹ ਕਹਿੰਦੀ ਮੈਂ ਉੱਥੇ ਹੋਵਾਂ, ਕਿਉਂਕਿ ਉਹ ਹਾਲੇ ਟਰੈਵਲ ਨਹੀਂ ਕਰ ਸਕਦੀ ਮੇਰੀ ਵਾਈਫ ਕੁਛ ਕਾਰਨ ਕਰਕੇ, ਅਤੇ ਮੈਨੂੰ ਛੁੱਟੀਆਂ ਸੀ। ਮੈਂ ਕਿਹਾ ਮੈਂ ਘਰੇ ਕੀ ਕਰਨਾ ਵਾ, ਅਤੇ ਚਲੋ ਮੈਂ ਘੁੰਮ ਫਿਰ ਕੇ ਆਉਂਦਾ। ਮੈਂ ਆਇਆ ਜੀ ਹਿਮਾਚਲ ਦੇ ਅੱਜ ਹਮੀਰਪੁਰ ਦਾ ਇੱਕ ਬਹੁਤ ਸੋਹਣਾ ਪਿੰਡ ਹੈਗਾ ਜੀ, ਉੱਥੇ ਆਇਆ ਵਾਂ। ਉੱਥੇ ਮੇਰੇ ਕੁਛ ਵਾਕਫ ਰਹਿੰਦੇ ਸੀ ਖਾਸ, ਮੈਂ ਉਹਨਾਂ ਸੋਰੀ ਮੈਂ ਹਮੀਰਪੁਰ ਦੇ ਕੁਛ ਪਿੰਡ ਮੇਰੇ ਵਾ- ਵਾਕਫ ਰਹਿੰਦੇ ਸੀ, ਹਮੀਰਪੁਰ ਦਾ ਪਿੰਡ ਆ, ਉੱਥੇ ਕੁਛ ਮੇਰੇ ਵਾਕਫ ਰਹਿੰਦੇ ਸੀ, ਮੈਂ ਉਹਨਾਂ ਦੇ ਘਰ ਆਇਆ ਜੀ। ਬਹੁਤ ਵਧੀਆ ਲੋਕ ਨੇ, ਉਹਨਾਂ ਨੇ ਮੇਰਾ ਬਹੁਤ ਹੀ ਵਧੀਆ ਮਤਲਬ ਕਿ ਹੈਲਪ ਕੀਤੀ, ਸੋਰੀ ਹੈਲਪ ਕਹਿੰਦੇ ਆ, ਬਹੁਤ ਵਧੀਆ ਉਹਨਾਂ ਨੇ ਮੇਰੀ ਆਓ ਭਗਤ ਕੀਤੀ, ਸਵਾਗਤ ਕੀਤਾ, ਬਹੁਤ ਕੇਅਰ ਕੀਤੀ ਮੇਰੀ। ਬਹੁਤ ਖੁਸ਼ ਹੋਏ, ਕਹਿੰਦੇ ਤੁਸੀਂ ਫੈਮਿਲੀ ਲੈ ਕੇ ਆਉਣਾ ਸੀ। ਮੈਂ ਫੈਮਿਲੀ ਕੋਈ ਨਹੀਂ ਅਗਲੀ ਹੋਈ ਅਜੇ ਕੀ। ਤੇ ਦੋਸਤੋ, ਤੁਹਾਨੂੰ ਮੈਂ ਦਿਖਾਉਣਾ ਜੀ ਅੱਜ ਹਿਮਾਚਲ ਦਾ ਪਿੰਡ, ਜੋ ਕਿ ਇੱਕ ਬਹੁਤ ਹੀ ਮਤਲਬ ਸਧਾਰਨ, ਸਿੰਪਲ, ਬਹੁਤ ਵਧੀਆ ਪਿੰਡ ਹੈ। ਮਤਲਬ ਕਿ ਸਾਡੇ ਪੰਜਾਬ ਦੇ ਜੋ ਪੰਜਾਬ ਦਾ ਸਾਡਾ ਵਾਤਾਵਰਨ, ਉਹ ਤੋਂ ਕਈ ਗੁਣਾ ਵਧੀਆ ਹੈ ਜੀ। ਸ਼ਾਂਤੀ, ਸਕੂਨ, ਚੈਨ, ਮਤਲਬ ਕਿ ਹਰ ਚੀਜ਼ ਵਧੀਆ ਹੈ। ਚਲੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਵਿਖਾਉਂਦਾ ਜੀ ਇੱਥੋਂ ਦਾ ਮਾਹੌਲ ਕੀ ਕਿਸ ਤਰ੍ਹਾਂ ਦਾ ਹੈ। ਦੇਖੋ ਹਿਮਾਚਲ ਦਾ ਪਿੰਡ ਦੋਸਤੋ, ਉੱਥੋਂ ਦੇਖੋ, ਉਹ ਉੱਥੋਂ ਚੜ੍ਹਾਈ ਚੜ੍ਹ ਕੇ ਇੱਥੇ ਆਇਆ ਜੀ, ਜ਼ਰਾ ਤੁਹਾਨੂੰ ਵਿਊ ਦਿਖਾਉਣ ਵਾਸਤੇ। ਆਹ ਦੇਖੋ ਵਿਊ ਹੈ ਜੀ ਹਿਮਾਚਲ ਦਾ ਹਮੀਰਪੁਰ ਦਾ ਪਿੰਡ ਹੈ ਜੀ। ਵਿਊ ਦੇਖੋ ਕਿੱਡਾ ਵਧੀਆ ਮਾਹੌਲ ਹੈ, ਸ਼ਾਂਤੀ। ਉਹ ਵੇਖੋ ਪਹਾੜ ਦੋਸਤੋ, ਬਹੁਤ ਮਤਲਬ ਕਿ ਹਿਮਾਚਲ 'ਚ ਰਹਿਣ ਆ ਕੇ ਕੁਝ ਫੀਲਿੰਗ ਹੀ ਵੱਖਰੀ ਹੁੰਦੀ ਹੈ। ਇਹ ਦੇਖੋ ਵਿਊ ਦੇਖੋ, ਚੈੱਕ ਕਰੋ ਜੀ। ਆਏ ਅੱਜ ਆਪਾਂ ਹਿਮਾਚਲ 'ਚ, ਹਿਮਾਚਲ ਦਾ ਇੱਕ ਹਮੀਰਪੁਰ ਦਾ ਪਿੰਡ ਆ ਜੀ, ਉੱਥੇ ਆਏ ਆ। ਫੀਲਿੰਗ ਬਹੁਤ ਵਧੀਆ, ਸ਼ਾਂਤੀ, ਨਾ ਕੋਈ ਸ਼ੋਰ ਸ਼ਰਾਬਾ, ਨਾ ਕੋਈ ਟ੍ਰੈਫਿਕ, ਨਾ ਕੁਛ, ਬਿਲਕੁਲ ਸ਼ਾਂਤੀ ਹੈ ਜੀ। ਐ ਚਿੜੀਆਂ ਦੀਆਂ ਆਵਾਜ਼ਾਂ, ਸੁੰਨਸਾਨ, ਤੁਹਾਨੂੰ ਆਵਾਜ਼ਾਂ ਆਉਂਦੀਆਂ ਹੋਣੀਆਂ ਪਿੱਛੇ ਚਿੜੀਆਂ ਦੀਆਂ। ਇਹ ਦੇਖੋ ਕਿੱਡੀ ਵਧੀਆ ਆਵਾਜ਼ਾਂ ਆਉਂਦੀਆਂ। ਇਹ ਪੂਰਾ ਪਿੰਡ ਇੱਥੋਂ ਸਟਾਰਟ ਹੋ ਜਾਂਦਾ ਹੈ, ਉੱਪਰ ਨੂੰ ਜਾਂਦਾ ਰਸਤਾ। ਇਹ ਦੇਖੋ ਆਵਾਜ਼ ਉਹ ਕਿੱਡੀ ਵਧੀਆ ਆਉਂਦੀ। ਆਹ ਦੇਖੋ ਆਵਾਜ਼ ਦੇਖੋ, ਬਹੁਤ ਵਧੀਆ ਮਾਹੌਲ, ਸ਼ਾਂਤ ਤੇ ਮਿੱਠੀਆਂ ਮਿੱਠੀਆਂ ਕੋਇਲਾਂ ਦੀ ਆਵਾਜ਼ਾਂ ਕਰੇ, ਪੰਛੀਆਂ ਦੀ ਆਵਾਜ਼ਾਂ ਕਿੱਡੀਆਂ ਸੋਹਣੀਆਂ। ਇਹ ਲੋਕਾਂ ਦੇ ਘਰ, ਇਹ ਪੂਰਾ ਜੰਗਲ ਹੈ ਜੀ, ਕਿੱਡਾ ਵਧੀਆ ਵਿਊ ਦੇਖੋ। ਇਹ ਘਰ ਬਣੇ ਹੋਏ ਲੋਕਾਂ ਦੇ, ਕੋਈ ਥੱਲੇ ਹੈ, ਕੋਈ ਉੱਪਰ ਹੈ। ਦੇਖੋ ਉਹ ਪਿੱਛੇ ਪਹਾੜ, ਜਿਹੜੇ ਮੈਂ ਕਹਿੰਦਾ ਲੋਕੀ ਰਹਿੰਦੇ ਇੱਥੇ, ਇਹਨਾਂ ਨੂੰ ਕਿੰਨਾ ਮਜ਼ਾ ਆਉਂਦਾ ਹੋਣਾ। ਸ਼ਾਂਤ ਮਾਹੌਲ, ਸਿੰਪਲ ਲਾਈਫ, ਸੋਬਰ ਲਾਈਫ, ਨਾ ਕੋਈ ਘੱਟਾ ਮਿੱਟੀ, ਨਾ ਕੋਈ ਟ੍ਰੈਫਿਕ, ਨਾ ਕੋਈ ਕੁਛ ਨਹੀਂ। ਆਹ ਦੇਖੋ ਵਿਊ, ਇੱਕ ਇਹ ਜਾਂਦਾ ਰਸਤਾ ਇੱਧਰ ਜਿੱਥੇ ਆਪਾਂ ਜਾਣਾ ਹੈ, ਇੱਕ ਉਹ ਜਾਂਦਾ ਰਸਤਾ ਥੱਲੇ ਨੂੰ, ਉੱਥੋਂ ਹੋ ਕੇ ਉਹਨੇ ਬਹੁਤਾ ਅੱਗੇ ਨਹੀਂ ਜਾਂਦੇ ਕਿਉਂਕਿ ਬਗਾਨੇ ਇਲਾਕੇ 'ਚ ਆਏ ਹੋਏ ਆਪਾਂ। ਥੱਲੇ ਉਹ ਉੱਥੋਂ ਮੈਂ ਆਇਆ ਪਿੱਛੋਂ ਦੀ, ਆਵਾਜ਼ ਵੇਖੋ, ਚਰ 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 ਦੀ ਆਵਾਜ਼ ਆਉਂਦੀ। ਇੱਕ ਇਹ ਸੜਕ ਕਿਤੇ, ਇਹ ਸੜਕ ਪਤਾ ਨਹੀਂ ਕਿੱਧਰ ਨੂੰ ਜਾਂਦੀ, ਇੱਕ ਇਹ ਰਸਤਾ ਜਾਂਦਾ ਤਾਂ ਨੂੰ। ਤੁਹਾਨੂੰ ਉੱਪਰ ਜਾ ਕੇ ਮੈਂ ਘਰ ਵੀ ਵਿਖਾਉਂਦਾ ਲੋਕਾਂ ਦੇ ਰਹਿਣ ਸਹਿਣ ਕਿੱਦਾਂ ਦਾ ਹੈ। ਆਹ ਦੇਖੋ ਸੁੰਨਸਾਨ, ਪਤਾ ਨਹੀਂ ਕੀ ਇੱਧਰ ਹੈਗਾ ਜੀ। ਬਹੁਤੀ ਆਪਾਂ ਅੱਗੇ ਨਹੀਂ ਜਾਵਾਂਗੇ ਕਿਉਂਕਿ ਮੈਂ ਇਕੱਲਾ ਹੈਗਾ।
ਐਵੇਂ ਕੁਛ ਹੋਰ ਹੀ ਨਾ ਲੈਣੇ ਦੇ ਦੇਣੇ ਹੋ ਜਾਣ, ਵੀ ਦਲੇਰੀ ਨਾ ਹੀ ਵਿਖਾਈਏ ਤੇ ਚੰਗਾ ਹੈ। ਇੱਥੋਂ ਹੀ ਤੁਹਾਨੂੰ ਮੈਂ ਦਿਖਾਉਂਦਾ ਜੀ। ਆਹ ਦੇਖੋ, ਇੱਕ ਆਹ ਸੜਕ ਇੱਧਰ ਨੂੰ ਜਾਂਦੀ, ਪਤਾ ਨਹੀਂ ਕਿੱਧਰ ਨੂੰ ਨਿਕਲਦੀ। ਮੇਰੇ ਖਿਆਲ ਨਾਲ ਇਹ Nadaun ਵਾਲੀ ਸਾਈਡ ਨੂੰ ਨਿਕਲਦੀ ਸੜਕ। ਬਾਕੀ ਇਹ ਪੂਰਾ ਜੰਗਲ ਹੀ ਜੰਗਲ। ਹੁਣ ਜਾਂਦੇ ਆਪਾਂ ਉੱਪਰ ਵਾਪਸ ਜਿੱਥੋਂ ਆਏ ਸੀ। ਇਹ ਬਟਰਫਲਾਈ, ਆਹ ਦੇਖੋ ਆਵਾਜ਼ ਮੋਰ ਦੀ। ਇੱਕ ਉਹ ਗੱਡੀ ਲੱਗੀ, ਉਹ ਕਿੱਥੇ ਗੱਡੀ, ਉਹ ਕਿੱਥੇ ਲੱਗੀ, ਉਹ ਚੈੱਕ ਕਰੋ, ਕਿੱਥੇ ਜਾ ਕੇ ਗੱਡੀ ਲਾਈ ਉਹਨਾਂ ਨੇ। ਪਹਾੜ ਤੇ ਉਹ ਵੀ ਇੰਜੋਏ ਕਰੋ ਦੋਸਤੋ। ਇੱਥੋਂ ਦੀ ਤਾਂ ਫੀਲਿੰਗ ਹੀ ਵੱਖਰੀ ਹੁੰਦੀ। ਹਿਮਾਚਲ ਮੇਰੀ ਫੇਵਰਟ ਪਲੇਸ ਹੈਗੀ ਹੈ। ਘੁੰਮਣ ਫਿਰਨ ਦੇ ਮਾਮਲੇ 'ਚ ਹਿਮਾਚਲ ਮੇਰਾ ਸਭ ਤੋਂ ਨੰਬਰ ਵਨ ਫੇਵਰਟ ਪਲੇਸ ਹੈ। ਇੱਥੋਂ ਦੀ ਫੀਲਿੰਗ, ਇਨਵਾਇਰਮੈਂਟ, ਇੱਥੋਂ ਦੇ ਲੋਕੀ, ਰਹਿਣ ਸਹਿਣ ਮੈਨੂੰ ਲੱਗਦੀ ਇੱਥੋਂ ਦਾ ਜਿਹੜਾ ਲੋਕਾਂ ਦਾ ਨੇਚਰ, ਲੋਕਾਂ ਦਾ ਨੇਚਰ ਬਹੁਤ ਵਧੀਆ ਹੈ। ਮਤਲਬ ਕਿ ਨੇਚਰ ਦੀ ਆਪਾਂ ਗੱਲ ਕਰੀਏ ਤੇ ਉਹ ਲੋਕਾਂ ਨਾਲ ਇੱਦਾਂ ਘੁਲ ਮਿਲ ਜਾਂਦੇ ਨੇ ਕਿ ਜਿੱਦਾਂ ਪਤਾ ਨਹੀਂ ਕਿੰਨੀ ਕੁ ਵਾਰੀ ਮਿਲੇ, ਭਾਵੇਂ ਮੇਰੀ ਪਹਿਲੀ ਵਾਰੀ ਹੋਣ। ਹਿਮਾਚਲ ਦੇ ਲੋਕੀ ਇੱਦਾਂ ਦੇ ਨੇ। ਬਾਕੀ ਸੁਭਾਅ ਬਹੁਤ ਵਧੀਆ ਹੈ, ਆਓ ਭਗਤ ਬਹੁਤ ਪੂਰੀ ਕਰਦੇ ਨੇ। ਹੁਣ ਆਪਾਂ ਜਾ ਰਹੇ ਹਾਂ ਜੀ ਉੱਪਰ। ਮੈਨੂੰ ਲੱਗਦਾ ਦੋਸਤੋ ਮੈਂ ਰਸਤਾ ਥੋੜ੍ਹਾ ਭਟਕ ਗਿਆ ਹਾਂ, ਮੈਨੂੰ ਪਤਾ ਨਹੀਂ ਹੁਣ ਮੈਂ ਕਿੱਧਰ ਜਾਣਾ ਹੈ। ਵੇਖਦੇ ਹਾਂ, ਵਿਊ ਚੈੱਕ ਕਰੋ। ਹੈਲੋ, ਆਪਾਂ ਜਾਣਾ ਜੀ ਉਹ ਉੱਥੇ ਵਿਆਹ ਵਾਲੇ ਘਰ, ਆਪਾਂ ਕਰਨਾ ਹੈ ਅਟੈਂਡ ਵਿਆਹ। ਮੇਰੇ ਯਾਰ ਦੋਸਤ ਦਾ ਵਿਆਹ ਹੈ ਜੀ। ਆਪਾਂ ਜਾਵਾਂਗੇ ਉਹ ਉੱਪਰ। ਰਸਤੇ ਦਾ ਮੈਨੂੰ ਥੋੜ੍ਹਾ ਜਿਹਾ ਭੁਲੇਖਾ ਲੱਗ ਗਿਆ। ਇੱਥੋਂ ਉਹਨਾਂ ਦਾ ਲਾਈਫ ਸਟਾਈਲ ਸਟਾਰਟ ਹੋ ਜਾਂਦਾ ਹੈ, ਇਹਨਾਂ ਦੇ ਘਰ ਸਟਾਰਟ ਹੋਣ ਲੱਗੇ ਆ। ਇਹ ਜੀ ਹਿਮਾਚਲ ਦਾ ਪਿੰਡਾਂ ਦੇ ਘਰ, ਇਹ ਖੁਰਲੀ ਜੀ ਡੰਗਰ ਪਸ਼ੂ ਬੰਨ੍ਹਣ ਵਾਸਤੇ, ਤੇ ਇਹਨਾਂ ਨੇ ਨਵੀਂ ਬਣਾਈ ਆ।
ਇਸ ਟਾਈਪ ਦੇ ਹੁੰਦੇ ਜੀ ਘਰ ਇਹਨਾਂ ਦੇ। ਇਹ ਪਸ਼ੂ ਬੰਨੇ। ਇਹ ਜੀ ਘਰ ਆਹ ਲਾਈਫ ਸਟਾਈਲ ਇਹਨਾਂ ਦਾ। ਘਰ ਦੇਖੋ ਇਦਾਂ ਦੇ ਬਣੇ ਹੁੰਦੇ। ਇਹ ਇਹਨਾਂ ਦਾ ਰਹਿਣ ਸਹਿਣ ਆ ਦੇਖੋ, ਪੁਰਾਣੇ ਟਾਈਪ ਦੇ ਘਰ, ਜਾਪਾਨ ਸਟਾਈਲ ਦੀ ਫੀਲਿੰਗ ਆਉਂਦੀ, ਜਾਪਾਨ 'ਚ ਨਹੀਂ ਬਣੇ ਹੁੰਦੇ ਘਰ ਉੱਦਾਂ ਦੇ। ਵੇਖੋ ਪੁਰਾਣੇ ਟਾਈਪ ਦੇ ਘਰ, ਇਹ ਲਾਈਫ ਸਟਾਈਲ ਇਹਨਾਂ ਦਾ। ਦੇਖੋ ਪਾਣੀ ਭਰਦੇ ਨੇ। ਕੀ ਮਾੜਾ ਮੋਟਾ ਤੁਹਾਨੂੰ ਮੈਂ ਉਹਨਾਂ ਦੇ ਘਰ ਬਾਰ ਵਿਖਾ ਦਿੱਤੇ, ਲਾਈਫ ਸਟਾਈਲ ਵਿਖਾ ਦਿੱਤਾ। ਬਹੁਤਾ ਮੈਂ ਉਹਨਾਂ ਦੇ ਪਰਸਨਲ ਲਾਈਫ ਅੰਦਰ ਨਹੀਂ ਜਾ ਸਕਦਾ ਕਿਉਂਕਿ ਮੈਂ ਇੰਟਰਫੇਅਰ ਨਹੀਂ ਕਰ ਸਕਦਾ ਬਹੁਤਾ ਉਹਨਾਂ 'ਚ ਹਲੇ। ਮੈਂ ਤੁਹਾਨੂੰ ਬਾਹਰੋਂ ਬਾਹਰ ਉਹਨਾਂ ਦੇ ਘਰ ਬਾਰ ਵਿਖਾਤੇ ਆ, ਮਾੜਾ ਮੋਟਾ ਲਾਈਫ ਸਟਾਈਲ ਵਿਖਾਤਾ ਕਿੱਦਾਂ ਦੇ ਘਰ ਆ ਉਹਨਾਂ ਦੇ ਹੁੰਦੇ ਪਿੰਡਾਂ 'ਚ, ਹਿਮਾਚਲ 'ਚ। ਬਾਕੀ ਮੈਂ ਉਹਨਾਂ ਦੇ ਬਹੁਤਾ ਅੰਦਰ ਵੜ ਕੇ ਪਰਸਨਲ ਲਾਈਫ 'ਚ ਨਹੀਂ ਮੈਂ ਗਿਆ ਤੇ ਨਾ ਹੀ ਬਹੁਤਾ ਮੈਂ ਪਰਸਨਲ ਉਹਨਾਂ ਦੀ ਵੀਡੀਓ ਬਣਾਈਆਂ ਵਾ। ਇੰਨਾ ਕੁ ਮੈਂ ਸ਼ੋਅ ਕਰਾਇਆ ਜੀ। ਬਾਕੀ ਤੁਹਾਨੂੰ ਮੈਂ ਮਾੜਾ ਮੋਟਾ ਝਲਕ ਵਿਖਾਤੀ ਪਿੰਡ ਦੀ, ਹਿਮਾਚਲ ਦੇ ਪਿੰਡ ਕਿਸ ਤਰ੍ਹਾਂ ਦੇ ਹੁੰਦੇ ਨੇ। ਬਹੁਤਾ ਠੇਠ ਪਿੰਡ ਨਹੀਂ ਹੈ, ਠੀਕ ਠਾਕ ਪਿੰਡ ਹੈ। ਕੋਈ ਨਹੀਂ, ਗਾਂਹ ਆਪਾਂ ਕਿਤੇ ਨੈਕਸਟ ਹੋਰ ਜਾਵਾਂਗੇ, ਤੁਹਾਨੂੰ ਪੂਰੀ ਡਿਟੇਲ ਦੀ ਵੀਡੀਓ ਬਣਾ ਕੇ ਦਿਖਾਊਂਗਾ। ਹਾਲੇ ਇੱਥੋਂ ਮੈਂ ਇੰਨਾ ਕੁ ਦਿਖਾ ਸਕਦਾ ਹਾਂ। ਪਿੱਛੇ ਮੇਰੇ ਵਿਊ ਆ ਦੇਖੋ। ਬਾਕੀ ਹੋਰ ਵੀ ਕੋਈ ਜਾਵਾਂਗੇ ਕਿਤੇ ਘੁੰਮਣ, ਤੁਹਾਨੂੰ ਵ- ਹੋਰ ਵੀ ਵਧੀਆ ਤੋਂ ਵਧੀਆ ਇੰਟਰਸਟਿੰਗ ਕੰਟੈਂਟ ਵੇਖਣ ਲਈ, ਵੀਡੀਓਜ਼ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਵੱਧ ਤੋਂ ਵੱਧ, ਤੇ ਮੇਰੀ ਮੋਟੀਵੇਸ਼ਨ ਵਧੇ, ਮੇਰੇ ਥੋੜ੍ਹੀ ਹਿੰਮਤ ਆਵੇ ਹੋਰ ਵੀਡੀਓਜ਼ ਬਣਾਉਣ ਦੀ। ਵੱਧ ਤੋਂ ਵੱਧ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਮੈਨੂੰ ਹਿੰਮਤ ਆਵੇ। ਵਧੀਆ ਤੋਂ ਵਧੀਆ, ਉਮੀਦ ਕਰਦਾ ਕਿ ਮੈਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗਾ। ਪਲੀਜ਼ ਅੱਜ ਲਈ ਇੰਨਾ ਹੀ। ਮੈਂ ਪੂਰੀ ਡਿਟੇਲ 'ਚ ਨਹੀਂ ਇਹਨਾਂ ਦਾ ਲਾਈਫ ਸਟਾਈਲ ਵਿਖਾਇਆ, ਮਾੜੀ ਮੋਟੀ ਤੁਹਾਨੂੰ ਝਲਕ ਵਿਖਾਈ ਉਹਨਾਂ ਦੇ ਪਿੰਡਾਂ ਦੀ। ਹੋਰ ਵੀ ਕਿਤੇ ਤੁਹਾਨੂੰ ਡਿਟੇਲ 'ਚ ਵੀਡੀਓ ਮੈਂ ਜ਼ਰੂਰ ਬਣਾ ਕੇ ਦਿਖਾਵਾਂਗਾ ਜਿਹਦੇ ਮੈਂ ਜਾਵਾਂ ਘੁੰਮਣ। ਅੱਜ ਲਈ ਇੰਨਾ ਹੀ, ਕਰਦੇ ਹਾਂ ਜੀ ਵਲੋਗ the and. Channel ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਜੋ ਵੱਧ ਤੋਂ ਵੱਧ ਮੈਂ ਵੀਡੀਓ ਬਣਾਉਣ 'ਚ ਮੈਂ ਮਤਲਬ ਮੈਨੂੰ ਹੋਵੇ ਵੀ ਮੈਂ ਵੱਧ ਤੋਂ ਵੱਧ ਵੀਡੀਓ ਬਣਾਵਾਂ ਤੇ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਲਈ ਇੰਟਰਸਟਿੰਗ ਕੰਟੈਂਟ ਪੱਕੀ ਗੱਲ ਲੈ ਕੇ ਆਵਾਂਗਾ। ਤੇ thank you, tata, bye bye.